ਮੈਂ ਗੱਲ ਕਰੂੰਗਾ ਕੱਲ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਜ਼ਾਤੀ ਤੌਰ ਤੇ ਸਾਡੇ ਸਤਿਕਾਰਤ ਨੇ ਤੇ ਮੇਰਾ ਖਿਆਲ ਪਾਰਟੀ ਲੀਡਰਸ਼ਿਪ ਚੋਂ ਮੇਰੇ ਜ਼ਾਤੀ ਤੌਰ ਤੇ ਕਾਫੀ ਨੇੜੇ ਨੇ। ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਵਿੱਚ ਉਹਨਾਂ ਨੇ ਕਿਹਾ ਕਿ ਜੇ ਪਾਰਟੀ ਪ੍ਰਧਾਨ ਦੇ ਉਲਟ ਆਵਾਜ਼ ਚੁੱਕੀ ਜਾਵੇ ਜਾਂ ਪਾਰਟੀ ਪ੍ਰਧਾਨ ਨੂੰ ਹਟਾਉਣ ਦੀ ਗੱਲ ਕੀਤੀ ਜਾਵੇ, ਇਹ ਕਿਸ ਤਰ੍ਹਾਂ ਐਕਟ ਆਫ ਇਨਡਿਸਪਲਿਨ ਹੋ ਸਕਦਾ ਹੈ? ਇਹ ਗਲਤ ਫੈਸਲਾ ਕੀਤਾ ਤੁਹਾਡੀ ਅਨੁਸ਼ਾਸਨਿਕ ਕਮੇਟੀ ਨੇ। ਕਹਿੰਦੇ ਮੈਂ ਢੀਂਡਸਾ ਸਾਹਿਬ ਨੂੰ, ਕਿਉਂਕਿ ਪੁਰਾਣੀ ਗੱਲ ਹੋ ਗਈ, ਉਮਰ ਕਰਕੇ ਕਈ ਦਫਾ ਯਾਦਦਾਸ਼ਤ ਕਮਜ਼ੋਰ ਹੋ ਜਾਂਦੀ ਹੈ, 10 ਦਸੰਬਰ 1998 ਵੱਲ ਉਹਨਾਂ ਦਾ ਧਿਆਨ ਲਿਜਾਨਾ। ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਨੇ ਇੱਕ ਬਿਆਨ ਦਿੱਤਾ ਸੀ, ਕਿਸੇ ਤੋਂ ਅਸਤੀਫਾ ਨਹੀਂ ਸੀ ਮੰਗਿਆ। ਉਹਨਾਂ ਨੇ ਉਸ ਵੇਲੇ ਦੇ ਮੁੱਖ ਮੰਤਰੀ ਤੇ ਪਾਰਟੀ ਪ੍ਰਧਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਰੁਝੇਵਿਆਂ 'ਚ ਬਿਜ਼ੀ ਰਹਿੰਦੇ ਹੋ, ਆਪਣੀ ਥਾਂ ਇੱਕ ਐਕਟਿੰਗ ਅਕਾਲੀ ਦਲ ਦਾ ਪ੍ਰਧਾਨ ਬਣਾ ਦਿਓ। ਤੇ ਢੀਂਡਸਾ ਸਾਹਿਬ ਨੇ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਹੋਣ ਦੇ ਨਾਤੇ ਟੌਹੜਾ ਸਾਹਿਬ ਨੂੰ Shiromani Akali Dal ਚੋਂ ਕੱਢਿਆ ਸੀ। ਮੈਂ ਹੁਣ ਢੀਂਡਸਾ ਸਾਹਿਬ ਨੂੰ ਪੁੱਛਦਾ ਕਿ ਹੁਣ ਉਦੋਂ ਕਾਨੂੰਨ ਹੋਰ ਤੇ ਹੁਣ ਕਾਨੂੰਨ ਹੋਰ। ਉਦੋਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਵਰਗੀ ਸ਼ਖਸੀਅਤ ਨੂੰ ਇੱਕ ਪਬਲਿਕਲੀ ਬਿਆਨ ਦੇਣ ਕਰਕੇ ਪਾਰਟੀ ਨੇ ਫੈਸਲਾ ਲਿਆ ਕਿ ਇਹ ਪਾਰਟੀ ਦਾ ਐਕਟ ਆਫ ਇਨਡਿਸਪਲਿਨ ਹੈ, ਤੇ ਤੁਸੀਂ ਪ੍ਰੈਸ ਕਾਨਫਰੰਸਾਂ ਕਰੋ, ਤੁਸੀਂ ਬਰਾਬਰ ਦਾ ਧੜਾ ਸਥਾਪਿਤ ਕਰੋ, ਤੁਸੀਂ ਬਰਾਬਰ ਦੀ ਧਿਰ ਬਣਾਓ ਤੇ ਉਹਨੂੰ ਕਹੋ ਇਹ ਐਕਟ ਆਫ ਇਨਡਿਸਪਲਿਨ ਨਹੀਂ। ਉਹਨਾਂ ਨੂੰ ਇੱਕ ਬੇਨਤੀ ਹੋਰ ਵੀ ਕਰਨੀ ਚਾਹੁੰਦਾ, ਕਿਉਂਕਿ ਬਹੁਤ ਵੱਡੇ ਸਿਆਣੇ ਲੋਕ ਨੂੰ ਸਮਝਾਉਣ ਦੀ ਵੀ ਲੋੜ ਨਹੀਂ ਹੁੰਦੀ, ਉਹਨਾਂ ਨੂੰ ਇਸ਼ਾਰਾ ਹੀ ਬੜਾ ਹੈ ਕਿ ਢੀਂਡਸਾ ਸਾਹਿਬ, ਸਰਪ੍ਰਸਤ ਅਸਲੀ ਲਫ਼ਜ਼ ਸਰਪਲਸ ਤੋਂ ਬਣਿਆ ਹੋਇਆ। ਸ਼ੁਰੂ ਸਰਪਲਸ ਤੋਂ ਹੋਇਆ ਸੀਗਾ ਕਿ ਜਿਹੜੇ ਲੋਕਾਂ ਦੀ ਯੂਟਿਲਿਟੀ ਖਤਮ ਹੋ ਜਾਂਦੀ ਆ ਉਹਨਾਂ ਨੂੰ ਕਿਵੇਂ ਰੱਖਿਆ ਜਾਵੇ ਨਾਲ, ਫਿਰ ਉਹ ਸਰਪ੍ਰਸਤ ਬਣ ਗਏ। ਤੇ ਸਰਪ੍ਰਸਤ ਕੋਲ ਅਧਿਕਾਰ ਕੋਈ ਨਹੀਂ ਹੁੰਦਾ, ਜੇ ਸਨਮਾਨ ਕਰਾਉਣਾ ਹੋਵੇ ਉਹ ਕਰਵਾ ਸਕਦਾ ਹੈ, ਅਦਰਵਾਈਜ਼ ਇੱਕ ਬਜ਼ੁਰਗੀ ਤੇ ਇੱਕ ਕੀਤੀਆਂ ਹੋਈਆਂ ਸੇਵਾਵਾਂ ਦੇ ਲਿਊ 'ਚ ਉਹਨਾਂ ਨੂੰ ਸਨਮਾਨ ਦੇਣ ਲਈ ਇਹ ਆਨਰੇਰੀ, ਜਿਵੇਂ ਕੈਪਟਨ ਸੂਬੇਦਾਰ ਨੂੰ ਰਿਟਾਇਰਮੈਂਟ ਵੇਲੇ ਆਨਰੇਰੀ ਕੈਪਟਨ ਕਹਿ ਦਿੰਦੇ, ਆਨਰੇਰੀ ਇੱਕ ਅਹੁਦਾ ਦਿੱਤਾ ਜਾਂਦਾ। ਤੇ ਅਧਿਕਾਰ ਉਹਨਾਂ ਨੇ ਸਾਰੀ ਪਾਰਟੀ ਦੇ ਵਰਤਣੇ ਸ਼ੁਰੂ ਕਰਤੇ। ਕਹਿੰਦੇ ਅਨੁਸ਼ਾਸਨੀ ਕਮੇਟੀ ਹੈ, ਇਹਨੂੰ ਭੰਗ ਕਰਦਾ।
ਮੈਂ ਬਤੌਰ ਵਕੀਲ ਜਨਰਲ ਕਲੌਜ਼ਸ ਐਕਟ ਸੈਕਸ਼ਨ 19 ਪੜ੍ਹਿਆ ਸੀਗਾ ਕਿ ਕਿਹੜੇ ਬੰਦੇ ਨੂੰ ਹਟਾਉਣ ਦਾ ਅਧਿਕਾਰ ਆ। ਉਹ ਕਹਿੰਦੇ the person who has right to make it has right to undo that. ਤੇ ਜਿਹਨੂੰ ਨਾ ਬਣਾਉਣ ਦਾ ਅਧਿਕਾਰ, ਉਹਨੂੰ ਹਟਾਉਣ ਦਾ ਅਧਿਕਾਰ ਕਿੱਥੋਂ? ਉਹਨਾਂ ਨੇ ਕਹਿੰਦੇ ਜੀ ਹਟਾ ਵੀ ਦਿੱਤੇ। ਭੂੰਦੜ ਸਾਹਿਬ, ਮੈਂ, ਰਾਣੀਕੇ ਸਾਹਿਬ ਸਾਨੂੰ ਕਹਿੰਦੇ ਹਟਾਤੇ ਤੇ ਸਾਡਾ ਫੈਸਲਾ ਵੀ ਲਾਤਾ। ਚਲੋ ਮੈਂ ਤਾਂ ਇਹ ਸ਼ੁਕਰ ਕਰਦਾ ਸਾਡੇ ਤੇ ਰੋਕੇ। ਕੱਲ ਇਹ ਨਹੀਂ ਕਹਤਾ ਸੀਗਾ ਕਿ ਭਗਵੰਤ ਮਾਨ ਤੋਂ ਮੈਂ ਹਾਰਿਆ ਨਹੀਂ, ਮੈਂ ਜਿੱਤਿਆ ਹੋਇਆ, ਮੈਂ ਮੁੱਖ ਮੰਤਰੀ ਹਾਂ। ਫਿਰ ਆਪਾਂ ਕੀ ਕਰ ਲੈਂਦੇ? ਫਿਰ ਭਗਵੰਤ ਮਾਨ ਸਫਾਈਆਂ ਦਿੰਦਾ ਸਾਡੀ। ਆਪਾਂ ਸਾਰਾ ਕੁਛ ਹੀ ਦਾਅ ਤੇ ਲਾਤਾ ਬੱਚੇ ਨੂੰ ਟਿਕਟ ਦਿਵਾਉਣ ਲਈ। ਗੱਲ ਪਰਿਵਾਰਵਾਦ ਦੀ ਹੁੰਦੀ ਹੈ। ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਬੇਟਾ ਪ੍ਰਧਾਨ ਬਣੇ ਤਾਂ ਪਰਿਵਾਰਵਾਦ ਹੈ। ਜੇ ਆਪਣਾ ਬੇਟੇ ਦੀ ਟਿਕਟ ਪਿੱਛੇ ਪਾਰਟੀ ਜਿਹੜੀ 2 ਮਹੀਨੇ ਪਹਿਲਾਂ ਇਕੱਠੀ ਕੀਤੀ ਗਈ ਉਹਦੇ 'ਚ ਫਾੜ ਪਾਇਆ ਜਾਵੇ ਤਾਂ ਉਹ ਪੰਥਕ ਹੈ। ਤੀਸਰੀ ਗੱਲ, ਮੈਂ ਸਮਝਦਾ ਕਿ ਜੋ ਅਕਾਲੀ ਦਲ 'ਚ ਅੱਜ ਹਾਲਾਤ ਹੋਏ ਉਹਦੇ ਵਿੱਚ ਥੋੜੀ ਜੀ ਅਕਾਲੀ ਦਲ ਦੀ ਵੀ ਕਮਜ਼ੋਰੀ ਰਹੀ, ਇਹ ਮੰਨਣਾ ਪਊਗਾ, ਕਿਉਂਕਿ ਜਿਹੜੇ ਲੀਡਰ ਕੰਟੀਨਿਊਸਲੀ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰੀ ਹਾਰਦੇ ਹੀ ਰਹੇ, ਜਿੱਤ ਦਾ ਮੂੰਹ ਕਦੇ ਹੀ ਨਹੀਂ ਦੇਖਿਆ। ਕਦੇ ਸੂਰਜ ਗ੍ਰਹਿਣ ਵਾਂਗੂ 5-7 ਸਾਲ, 10 ਸਾਲ, 20 ਇਲੈਕਸ਼ਨਾਂ ਤੋਂ ਬਾਅਦ ਇੱਕ ਵਾਰੀ ਦੇਖ ਲਿਆ, ਉਹ ਉਹਨਾਂ ਨੂੰ ਅਕਮੋਡੇਟ ਕਰਦੇ। ਢੀਂਡਸਾ ਸਾਹਿਬ 97 ਚ ਹਾਰੇ। ਬਾਦਲ ਸਾਹਿਬ ਨੇ ਬਿਜਲੀ ਬੋਰਡ ਦਾ ਜਿਹਦਾ ਚੇਅਰਮੈਨ ਟੈਕਨੀਕਲ ਬੰਨੇ ਤੋਂ ਬੰਦਾ ਨਹੀਂ ਸੀ ਲੱਗ ਸਕਦਾ, ਉਹ ਲਾਇਆ, ਕੈਬਨਿਟ ਰੈਂਕ ਦਿੱਤਾ, ਤਸੱਲੀ ਨਾ ਹੋਈ ਰਾਜਿਆ ਸਭਾ ਦਿੱਤੀ। ਫੇਰ ਭਗਵਾਨ ਦਾਸ ਅਰੋੜਾ ਮਰ ਗਿਆ, ਸੁਨਾਮ ਸੀਟ ਖਾਲੀ ਹੋ ਗਈ, ਟੌਹੜਾ ਸਾਹਿਬ ਅਲੱਗਾ ਹੋ ਗਏ। ਟੌਹੜਾ ਸਾਹਿਬ ਤੇ ਸਾਡੇ ਵੱਲੋਂ ਚੰਦੂ ਮਾਜਰਾ ਸੀ ਖੜਾ ਕਰਤਾ ਪਰਮਿੰਦਰ ਦੇ ਉਲਟ, ਪਰਮਿੰਦਰ ਨੂੰ ਟਿਕਟ ਦਵਾਤੀ। ਯਾਰ ਵਿਹੜਾ ਸੁੰਨਾ ਤਾਂ ਨਹੀਂ ਸੀ ਹੋ ਗਿਆ? ਜੇ ਤੁਸੀਂ ਹਾਰ ਗਏ, ਚੇਅਰਮੈਨ ਬਣ ਗਏ, ਰਾਜ ਸਭਾ ਮੈਂਬਰ ਬਣ ਗਏ, ਕਿਸੇ ਸੁਨਾਮ ਦੇ ਵਰਕਰ ਨੂੰ ਟਿਕਟ ਦਵਾ ਦਿੰਦੇ। ਅੱਜ ਆਪਾਂ ਗੱਲ ਪਾਰਟੀ ਨੂੰ ਬਚਾਉਣ ਦੀ ਗੱਲ ਕਰ ਰਹੇ ਹਾਂ। ਪਾਰਟੀ ਨੂੰ ਮਾਰਨਾ ਕਿਹਨੇ ਸ਼ੁਰੂ ਕੀਤਾ ਹੈ? ਜਿਨ੍ਹਾਂ ਨੇ ਪਾਰਟੀ ਨੂੰ ਮਾਰਨਾ ਸ਼ੁਰੂ ਕੀਤਾ ਉਹ ਸੁਧਾਰ ਲਹਿਰ ਚਲਾ ਰਹੇ ਨੇ। ਸਰਦਾਰ ਸਾਹਿਬ ਸੈਂਟਰ 'ਚ ਮਿਨਿਸਟਰ, ਸੁਪੁੱਤਰ ਪੰਜਾਬ 'ਚ ਕੈਬਨਿਟ ਮਿਨਿਸਟਰ। ਮੈਂ ਬਾਕੀ ਗੱਲਾਂ ਫੇਰ 'ਚ ਇੱਕ ਕਹਿ ਕੇ ਉਸ ਤੋਂ ਬਾਅਦ ਅਗਲੇ ਤੇ ਆਊਂਗਾ। ਟੌਹੜਾ ਸਾਹਿਬ ਦੀ ਕਹਿੰਦੇ ਜਨਮ ਦਿਨ ਮਨਾਉਣਾ, ਤੋੜ ਸਾਹਿਬ ਦੀ ਕੱਲ ਬਰਸੀ ਮਨਾ ਆਏ ਆ, ਦੇਖ ਹੀ ਲਿਆ ਤੁਸੀਂ। ਮੈਂ ਇੱਕੋ ਗੱਲ ਪੁੱਛਦਾ ਹਾਂ ਕਿ ਜੇ ਟੌਹੜਾ ਸਾਹਿਬ ਨਾਲ ਹੁਣ ਮੋਹ ਆਇਆ ਹੈ ਤੇ ਟੌਹੜਾ ਸਾਹਿਬ ਨੂੰ ਉਦੋਂ 10 ਦਸੰਬਰ ਤੋਂ ਬਾਅਦ ਢੀਂਡਸਾ ਸਾਹਿਬ ਨੋਟਿਸ ਕਿਉਂ ਕੱਢਿਆ ਕਿ ਤੁਸੀਂ ਪਾਰਟੀ ਦਾ ਇਨਡਿਸਪਲਿਨ ਕ੍ਰੀਏਟ ਕੀਤਾ? ਤੁਸੀਂ ਟੌਹੜਾ ਸਾਹਿਬ ਨੂੰ ਮੈਂ ਬਿਆਨ ਪੇਸ਼ ਕਰੂੰ ਜਿੱਥੇ ਤੱਕ ਗੋਲਕ ਚੋਰ ਤੱਕ ਕਿਹਾ ਹੋਇਆ, ਅੱਜ ਉਹਨਾਂ ਨੂੰ ਤੁਹਾਡਾ ਜਨਮ ਦਿਨ ਮਨਾਉਣ ਦਾ ਕੀ ਅਧਿਕਾਰ ਹੈ ਜੀ? ਅਪਰਚੂਨਿਸਟ ਅਪਰੋਚ ਹੈ ਨਾ, ਅਪਰਚੂਨਿਸਟ ਅਪਰੋਚ ਹੈ ਨਾ।
ਫਿਰ ਇੱਥੇ ਹੀ ਬਸ ਨਹੀਂ, 2017 15 ਵਾਲਾ ਕਾਲਾ ਸਮਾਂ ਲੰਘਦਾ, 2 ਸਾਲ ਬਾਅਦ ਇਲੈਕਸ਼ਨ ਆਉਂਦੀ ਹੈ ਅਸੈਂਬਲੀ ਦੀ। ਅੱਜ ਕਲੇਰ ਨੇ ਜੀ ਸੁਖਬੀਰ ਸਿੰਘ ਨੂੰ ਮਿਲ ਕੇ ਜੱਫੀ ਪਾ ਲਈ, ਵਾਹ ਵਾਹ, ਬੜਾ ਅਖਬਾਰਾਂ ਨੇ ਵੀ ਲਿਖਤਾ, ਇਹਨਾਂ ਨੇ ਵੀ ਚੱਕ ਲਿਆ। ਹੁਣ ਇਹ ਕਲੇਰ ਦੇ ਵਕੀਲ ਬਣੇ ਬੈਠੇ ਆ ਸੁਧਾਰ ਲਹਿਰ ਵਾਲੇ, ਕਿ ਦੱਸੋ ਕਿ ਕਲੇਰ ਕੀ ਕਹਿੰਦਾ ਹੈ। ਤੁਸੀਂ ਯਾਰ ਪੁੱਛ ਲਓ ਕਲੇਰ ਨੂੰ ਜਾ ਕੇ ਕੀ ਕਹਿੰਦੇ, ਤੁਹਾਡਾ ਹੀ ਭੇਜਿਆ ਹੋਇਆ। ਕਿਉਂਕਿ ਹੁਣ ਜਿੰਨਾ ਚਿਰ ਅਕਾਲ ਤਖਤ ਸਾਹਿਬ ਤੇ ਫੈਸਲਾ ਨਹੀਂ ਹੋਣਾ, ਤੁਸੀਂ ਰੋਜ਼ ਇੱਕ ਅੱਧਾ ਪਿੰਜਰੇ ਚੋਂ ਤੋਤਾ ਛੱਡਣਾ, ਜਿਹਨੇ ਪੜ੍ਹੇ ਹੋਏ ਨੇ ਬੋਲੀ ਬੋਲਣੀ ਹੈ। ਤੁਸੀਂ ਉਹਦੀ ਵਕਾਲਤ ਕਿਉਂ ਕਰਦੇ ਹੋ? ਜਿਹੜੇ ਬੰਦੇ ਨੇ ਗੁਨਾਹ ਬੇਲੱਜ਼ਤ ਕੀਤਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ, ਉਹਦੀ ਕ੍ਰੈਡੀਬਿਲਟੀ ਬਣਾ ਕੇ ਆਪਣੇ ਰਾਜਨੀਤਿਕ ਵਿਰੋਧ ਨੂੰ ਤੁਸੀਂ ਜਤਾਉਣਾ ਚਾਹੁੰਦੇ ਹੋ? ਚਲੋ ਟਿਕਟ ਲੈ ਲਈ। ਉਹ ਟਿਕਟ ਜਿੱਤਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਤਾਂ ਨਹੀਂ ਤਲਬ ਕੀਤਾ ਕਿ ਡੇਰੇ ਤੋਂ ਸਪੋਰਟ ਲਈ ਹੈ। ਸਰਦਾਰ ਪਰਮਿੰਦਰ ਸਿੰਘ ਢੀਂਡਸਾ ਤੇ 11 ਹੋਰ ਅਕਾਲੀ ਤਲਬ ਹੋਏ ਸੀ, 13 ਕਾਂਗਰਸੀ ਹੋਏ ਸੀਗੇ। ਤੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਨੇ ਉੱਥੇ ਪੇਸ਼ ਹੋ ਕੇ ਮਾਫੀ ਮੰਗੀ ਕਿ ਮੈਂ ਡੇਰੇ ਗਿਆ, ਡੇਰੇ ਦੀ ਸਪੋਰਟ ਲਈ। ਰਜਿੰਦਰ ਕੌਰ ਭੱਠਲ ਨੇ ਪ੍ਰੈਸ ਕਾਨਫਰੰਸ ਕੀਤੀ ਕਿ ਮੈਨੂੰ 10 ਜਨਮ ਨਹੀਂ ਸੀ ਹਰਾ ਸਕਦੇ ਜੇ 24 ਦੀ 24,000 ਡੇਰੇ ਦੀ ਵੋਟ ਕੰਸੋਲੀਡੇਟਡ ਪਰਮਿੰਦਰ ਨੂੰ ਨਾ ਪੈਂਦੀ। ਡੇਰੇ ਤੋਂ ਵੋਟ ਲੈ ਕੇ ਤੁਸੀਂ ਜਿੱਤੋ, ਉਹ ਗੁਨਾਹ ਨੂੰ ਤਸਲੀਮ ਤੁਸੀਂ ਕਰੋ, ਐਮਐਲਏ ਬਣਨ ਦਾ ਚਾਂਸ ਤੁਸੀਂ ਅਵੇਲ ਕਰੋ, ਤੇ ਗਾਲਾਂ ਤੇ ਦੋਸ਼ ਸੁਖਬੀਰ ਸਿੰਘ ਬਾਦਲ। ਕਿੱਥੋਂ ਦਾ ਇਤਿਹਾਸ ਕਹਿੰਦਾ ਜੀ? ਹੁਣ ਮੈਂ ਕਿਉਂਕਿ ਇੱਕੋ ਦਿਨ ਨਹੀਂ ਮਤਾਉਣੀ, ਫਿਰ ਤਾਂ ਕਹਾਣੀ ਲੱਗ ਜੂ, ਬਹੁਤ ਵੱਡੀ ਆ, ਕਿਤਾਬ ਲਿਖੀ ਜਾ ਸਕਦੀ ਹੈ। ਇੱਕ ਇੱਕ ਸਫਾ ਮੇਰੇ ਕੋਲ ਹਿਸਟਰੀ ਦਾ ਹੈਗਾ ਜਦ ਇਹਨਾਂ ਨੇ ਲੀਡਰਸ਼ਿਪ ਨੂੰ ਬਟਰੇ ਕੀਤਾ। ਕਿਉਂਕਿ ਤੁਸੀਂ ਬਹੁਤ ਸਾਰੇ ਪ੍ਰੈਸ ਵਾਲੇ ਨਵੇਂ, ਜਦ ਇਹਨਾਂ ਦੀ ਪੋਲੀਟੀਕਲ ਐਂਟਰੀ ਵੀ ਹੋਈ ਹੈ ਨਾ, ਇਹ ਧਨੌਲੇ ਤੋਂ ਇੰਡੀਪੈਂਡੈਂਟ ਆਫੀਸ਼ੀਅਲ ਕੈਂਡੀਡੇਟ ਦੇ ਅਗੇਂਸਟ ਜਿੱਤ ਕੇ ਬਣੇ ਸੀ ਐਮਐਲਏ ਪਹਿਲੀ ਵਾਰ। ਸਫ਼ਰ ਵੀ ਇੰਡੀਪੈਂਡੈਂਟ ਸ਼ੁਰੂ ਹੋਇਆ ਤੇ ਸਮਾਪਤੀ ਵੀ ਇੰਡੀਪੈਂਡੈਂਟ, ਵਿੱਚ ਜੋ ਕੁਝ ਹੋਇਆ ਅਵੇਲ ਕਰਦੇ ਰਹੇ। ਪ੍ਰੋਫੈਸਰ ਸਾਹਿਬ, ਮੈਨੂੰ ਬੜਾ ਕੱਲ ਹਾਸਾ ਆਇਆ, ਮਾੜੀ ਜੀ ਗੱਲ ਸੁਣੀ, ਸੁਖਬੀਰ ਨੂੰ ਪੁੱਛੋ ਰਾਤ ਨੂੰ ਕਿਉਂ ਜਾ ਕੇ ਮਿਲਦਾ? ਮੈਂ ਕਿਹਾ ਤੁਸੀਂ ਦਲੇਰ ਹੋ, ਤੁਸੀਂ ਦਿਨੇ ਲੈ ਗਏ ਟੌਹੜਾ ਸਾਹਿਬ ਨੂੰ ਨਿਰੰਕਾਰੀਆਂ ਦੇ ਸਤਸੰਗ 'ਚ, ਉਸ ਚਿੱਟੀ ਚਾਦਰ ਤੇ ਦਾਗ ਲਵਾਤਾ। ਆਪਣੀ ਇਲੈਕਸ਼ਨ ਜਿੱਤਣ ਲਈ ਅਮਰ ਆਸ਼ਰਮ ਪਟਿਆਲੇ ਨਿਰੰਕਾਰੀ ਸਮਾਗਮ 'ਚ ਲੈ ਗਏ, ਆਪ ਮਗਰਲੇ ਦਰਵਾਜ਼ੇ ਭੱਜਿਆ ਆ, ਟੌਹੜਾ ਸਾਹਿਬ ਨੂੰ ਅਕਾਲ ਤਖਤ ਪੇਸ਼ ਕਰਾਤਾ। ਸਰਦਾਰ ਪ੍ਰੇਮ ਸਿੰਘ ਉਹਨਾਂ ਨੂੰ ਮੈਂ ਬੜੀ ਨਿਮਰਤਾ ਸਹਿਤ ਪੁੱਛਦਾ ਕਿ ਸੁਖਬੀਰ ਸਿੰਘ ਤੂੰ ਤਾਂ ਮਿਲਣ ਕਰਕੇ ਤੇਰੇ ਕਹਿਣ ਮੁਤਾਬਕ ਪ੍ਰਦੀਪ ਕਲੇਰ ਦੇ ਗੁਨਾਹ ਮੰਨਣਾ ਚਾਹੀਦਾ ਹੈ, ਤੇ ਤੁਸੀਂ ਨਿਰੰਕਾਰੀਆਂ ਦੇ ਜਿਨ੍ਹਾਂ ਦੇ ਉਲਟ ਆਦੇਸ਼ ਜਾਰੀ ਹੋਇਆ ਉਹਨਾਂ ਦੇ ਸਮਾਗਮ 'ਚ ਜਾ ਕੇ ਅਟੈਂਡ ਕਰੋ। ਪ੍ਰੈਸ ਸਾਹਿਬ, ਇਹਦਾ ਗੁਨਾਹ ਕਦੇ ਮੰਨ ਕੇ ਕਦੇ ਮਾਫੀ ਮੰਗੀ ਹੈ? ਕਦੇ ਮੰਗੀ ਹੈ ਮਾਫੀ? ਨਹੀਂ ਮੰਗੀ। ਕਿਉਂ ਨਹੀਂ ਮੰਗਦੇ? ਕਿਉਂਕਿ ਤੁਹਾਡੀ ਖੁਦ ਦੀ ਗੱਲ ਸੀ ਪਾਰਲੀਮੈਂਟ ਦੀ ਇਲੈਕਸ਼ਨ, ਤਾਂ ਨਹੀਂ ਮੰਨੀ।
ਦੂਸਰੀ ਗੱਲ, 1985 ਚ ਕੋਆਪਰੇਟਿਵ ਮਿਨਿਸਟਰ ਬਰਨਾਲਾ ਸਾਹਿਬ ਦੀ ਗਵਰਨਮੈਂਟ 'ਚ ਅਰੁਣ ਨਹਿਰੂ ਤੇ ਅਰੁਣ ਸਿੰਘ ਦੇ ਕਹਿਣ ਤੇ ਆਪਰੇਸ਼ਨ ਬਲੈਕ ਥੰਡਰ ਹੁੰਦਾ, ਕੈਬਨਿਟ ਅਪਰੂਵ ਕਰਦੀ ਆ, ਜਿਸ ਕੈਬਨਿਟ 'ਚ ਚੰਦੂ ਮਾਜਰਾ ਸਾਹਿਬ ਵਿੱਚ ਹੈ। ਫੱਟੀ ਵਿਚਾਰੇ ਬਰਨਾਲਾ ਸਾਹਿਬ ਦੇ ਗਲ ਪਵਾਤੀ, ਆਪ ਫੇਰ ਨਿਕਲ ਗਿਆ। ਹੁਣ ਜਦ ਜਾ ਕੇ ਤੁਸੀਂ ਇਕੱਠੇ ਕਹਿੰਦੇ ਹੋ ਕਿ ਜੀ ਸੁਖਬੀਰ ਸਿੰਘ ਵੇਲੇ ਗਲਤੀਆਂ ਹੋਈਆਂ, ਅਸੀਂ ਰੋਕ ਨਹੀਂ ਸਕੇ, ਸਾਨੂੰ ਵੀ ਮਾਫ ਕਰ ਦਿਓ। ਸਰਦਾਰੋ, ਉਦੋਂ ਤਾਂ ਨਾਲ ਮੋਹਰ ਲਾਉਣ ਵਾਲੇ ਸੀ ਤੁਸੀਂ, ਉਹ ਗਲਤੀ ਦੀ ਮਾਫੀ ਮੰਗੀ ਅੱਜ ਤੱਕ? ਕੌਣ ਮਾਫ ਕਰੂ? ਤੁਹਾਨੂੰ ਰੱਬ ਵੀ ਨਹੀਂ ਮਾਫ ਕਰ ਸਕਦਾ, ਜਿਨ੍ਹਾਂ ਨੇ ਅਕਾਲ ਤਖਤ ਜੋ ਕਾਂਗਰਸ ਨੇ ਕੀਤਾ ਤੁਸੀਂ ਰਿਪੀਟ ਕੀਤਾ, ਉਹਦੀ ਮਾਫੀ ਕਿਉਂ ਨਹੀਂ ਮੰਗਦੇ? ਫੇਰ ਮੈਂ ਤੁਹਾਨੂੰ ਮੇਰੇ ਖਿਆਲ ਹੋਣੀ ਹੈ ਕਿ ਦੇ ਦੇਵਾਂ, ਜਿਹੜੀ ਜਨਵਰੀ 86 ਵਿੱਚ ਚੰਦੂ ਮਾਜਰਾ ਸਾਹਿਬ ਦੇ ਹੈਂਚਮੈਨਾਂ ਨੇ ਅਕਾਲ ਤਖਤ ਤੇ ਜਾ ਕੇ ਅੱਗੇ ਗੁੰਡਾਗਰਦੀ ਕੀਤੀ, ਗੋਲੀਆਂ ਚਲਾਈਆਂ ਚੰਦ ਹੈ ਜੀ। ਹੁਣ ਮੈਨੂੰ ਆਉਂਦਾ ਹੈ, ਢੀਂਡਸਾ ਸਾਹਿਬ ਨੇ ਕਿਹਾ ਕੱਲ ਅਸੀਂ ਡੈਲੀਗੇਟ ਸੈਸ਼ਨ ਬੁਲਾਵਾਂਗੇ, ਬੁਲਾਉਣ, ਰੈਕੁਜੀਸ਼ਨ ਦੇਣ,
ਖੁਦ ਮੈਂਬਰ ਨਹੀਂ।
ਆਪ ਖੁਦ ਮੈਂਬਰ ਨਹੀਂ ਗਏ। ਇਹ ਬੁਲਾ ਕੇ 494 ਸੀ ਡੈਲੀਗੇਟ ਲਾਸਟ, ਕੁਛ ਡੈਥ ਹੋ ਗਈ, ਕੁਛ ਪਾਰਟੀਆਂ ਚ ਛੱਡ ਗਏ। ਜੇ 100% ਨਹੀਂ, ਮੈਂ ਕਹਿ ਸਕਦਾ 98 99% ਡੈਲੀਗੇਟ ਆ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਲਈ ਖੜੇ ਨੇ ਨਾਲ। ਇਹ ਕੀ ਚਾਹੁੰਦੇ, ਕੀ ਹੈ, ਕਰਨਾ ਕੀ ਚਾਹੁੰਦੇ ਆ? ਮੈਂ ਤਾਂ ਇੱਕੋ ਕਹਿਣਾ ਹੈ ਕਿ ਯਾਰ ਸੁਧਾਰ ਕਰਨਾ ਤੁਸੀਂ ਸੁਖਬੀਰ ਸਿੰਘ ਬਾਦਲ ਤੋਂ ਖਹਿੜਾ ਛੁਡਾਉਣਾ, ਤੁਹਾਡਾ ਛੁੱਟ ਗਿਆ, ਚਲਾਓ ਹੁਣ ਪਾਰਟੀ, ਦੱਸੋ ਲੋਕ ਤੁਹਾਨੂੰ ਕਿੰਨਾ ਪਸੰਦ ਕਰਦੇ ਆ। ਇਹ ਮੈਂ ਸ਼ਰਤ ਕਰਕੇ ਕਹਿੰਦਾ, ਗਰੰਟੀ ਕਰਕੇ ਕਹਿੰਦਾ, ਇਹਨੂੰ ਮੂੰਹ ਤੋਂ ਮੱਖੀ ਉਡਾਉਣ ਵਾਲਾ ਲੱਭ ਗਿਆ ਤਾਂ ਮੈਨੂੰ ਕਹਿ ਦੇਣਾ। ਪਾਰਟੀ ਮਰੀ ਇਹਨਾਂ ਕਰਕੇ ਸੀ, ਹੁਣ ਪਾਰਟੀ ਗਰੰਟੀ ਬਚੂਗੀ, ਕਿਉਂਕਿ ਲੋਕਾਂ 'ਚ ਬੜੀ ਵੱਡੀ ਨਿਰਾਸ਼ਤਾ ਸੀ ਕਿ ਇਹ ਠੇਕੇ ਲਈ ਬੈਠੇ ਆ, ਕਿ ਇੱਥੇ ਚੰਦੂ ਮਾਜਰਾ ਸਾਹਿਬ ਦਾ ਰਾਜ, ਸੰਗਰੂਰ ਵਿੱਚ ਬਾਦਲ ਸਾਹਿਬ ਵਰਗੇ ਕੱਦ ਦੇ ਲੀਡਰ ਨੂੰ ਵੀ ਕੋਈ ਟਿਕਟ ਵੰਡਣ ਦਾ ਅਧਿਕਾਰ ਨਹੀਂ ਸੀ, ਢੀਂਡਸਾ ਸਾਹਿਬ ਵੰਡਦੇ ਸੀ। ਬੜਾ ਰੌਲਾ ਪਾਇਆ ਇਹਨਾਂ ਨੇ ਵੀ, ਅਖਬਾਰਾਂ ਨੇ ਵੀ। ਉਹ ਕਿਹੜਾ ਆਲਮ ਹੈ, ਇਜ਼ਹਾਰ ਆਲਮ ਜੀ, ਉਹਨੂੰ ਦੇਤੀ ਜੀ, ਉਹ ਸਿੱਖਾਂ ਦਾ ਕਾਤਲ ਸੀ।
ਯਾਰ ਆਲਮ ਬੈ ਆਪ ਦਿੱਤੀ।
ਕਿਹਨੇ ਦਵਾਈ ਹੈ? ਕਹਿ ਦੇਣ ਕਿ ਨਹੀਂ ਦਵਾਈ। ਜਦ ਬਾਦਲ ਸਾਹਿਬ ਨੇ ਬੁਲਾ ਕੇ ਕਿਹਾ, ਕਹਿੰਦੇ ਫਿਰ ਉਹਦੀ ਘਰ ਵਾਲੀ ਨੂੰ ਦੇ ਦਿਓ, ਮੈਨੂੰ ਜ਼ਰੂਰੀ ਹੈ, ਮੇਰਾ ਮਲੇਰਕੋਟਲੇ ਹੋਲਕਾ ਦਾ ਹੁੰਦਾ, ਘਰ ਵਾਲੀ ਨੂੰ ਦਵਾਤੀ, ਫਿਰ CPS ਬਣਾਇਆ ਤੇ ਸਜ਼ਾ ਸੁਖਬੀਰ ਸਿੰਘ ਬਾਦਲ ਭੁਗਤੇ।
ਦੋਸ਼ ਉਹਦੇ ਤੇ।
ਗੁਨਾਹ ਮੈਂ ਕਰਾਂ, ਸਜ਼ਾ ਸੁਖਬੀਰ ਸਿੰਘ ਬਾਦਲ ਕਰ ਭੁਗਤੇ, ਕਿੱਥੋਂ ਦਾ ਨਾਰਮ ਹੈ ਜੀ?
ਮੈਂ ਇੱਕ ਗੱਲ ਕਹਿ ਕੇ ਫਿਰ ਭੁੰਦਰ ਸਾਹਿਬ ਨੂੰ ਪਾਲਿਸ਼ ਕਰਨ ਲਈ ਦੇਊਂਗਾ ਗੱਲ ਕਿ ਜਿਹੜੀ ਅਨੁਸ਼ਾਸਨੀ ਕਮੇਟੀ ਹੈ, ਇਹ ਪ੍ਰਧਾਨ ਸਾਹਿਬ ਨੂੰ ਜਿਹੜੀਆਂ ਪਾਵਰਸ ਜਨਰਲ ਹਾਊਸ ਵੱਲੋਂ ਤੇ ਵਰਕਿੰਗ ਕਮੇਟੀ ਵੱਲੋਂ ਡੈਲੀਗੇਟ ਹੋਈਆਂ, ਉਹਨਾਂ ਪਾਵਰਸ ਦੀ ਐਕਸਰਸਾਈਜ਼ ਕਰਦਿਆਂ ਉਹਨਾਂ ਨੇ ਇਹ ਕਮੇਟੀ ਬਣਾਈ ਹੈ। ਇਹ ਕਮੇਟੀ ਕੋਲ ਅਕਾਲੀ ਦਲ ਦੇ ਜਨਰਲ ਹਾਊਸ ਦੀਆਂ ਪਾਵਰਸ ਡਰਾ ਕਰ ਰਹੀ ਹੈ। ਢੀਂਡਸਾ ਸਾਹਿਬ ਨੇ ਹੋਰ ਕਿ ਬੜੀ ਗਈ। ਮੈਂ ਕਹਿੰਦਾ ਦੇਖੋ, ਸੁਲਝਿਆ ਬੰਦਾ ਗਲਤ ਗੱਲ ਕਵੇ ਨਾ, ਮਨ ਨੂੰ ਦੁੱਖ ਲੱਗਦਾ ਥੋੜਾ ਜਿਹਾ, ਕਿਉਂਕਿ ਕਹਿੰਦੇ ਆ ਸੰਗਤ ਦੀ ਰੰਗਤ ਚੜ ਜਾਂਦੀ। ਜਿੰਨੇ ਕਿ ਲਰਨਡ ਆਲੇ ਦੁਆਲੇ ਬੈਠੇ ਉਹਨਾਂ ਦੇ ਆਖੇ ਵਿਚਾਰੇ ਬੋਲੀ ਜਾਂਦੇ, ਉਹਨਾਂ ਨੂੰ ਕਦੇ ਆਪ ਨਹੀਂ ਰਿਅਲਾਈਜ਼ ਕੀਤਾ ਕਿ ਆ ਮਲੂਕਾ ਸਾਹਿਬ ਜਿਹੜੇ ਤੁਹਾਡੇ ਨਾਲ ਇਕੱਠ 'ਚ ਬੈਠੇ ਆ, ਜਦ Bibi Jagir Kaur ਨੂੰ ਪਾਰਟੀ 'ਚੋਂ ਕੱਢਣਾ ਸੀ ਤੇ ਕਹਿੰਦੇ ਜੀ ਵਿੱਚੋਂ ਕੋਈ ਇੱਕ ਦੋ ਨੇ ਕਿਹਾ ਕਿ ਨੋਟਿਸ ਦੇਣ ਦੀ ਲੋੜ ਹੈ। ਪ੍ਰੋਫੈਸਰ ਸਾਹਿਬ ਕਹਿੰਦੇ ਦੇਖੋ, ਜੇ ਬੀਬੀ ਆਪਣੇ ਆਪ ਨੂੰ ਕੈਂਡੀਡੇਟ ਨਾ ਅਨਾਉਂਸ ਕਰਦੀ, ਫਿਰ ਆਪਾਂ ਨੂੰ ਨੋਟਿਸ ਦੇਣਾ ਪੈਣਾ ਸੀਗਾ ਕਿ ਭਾਈ ਤੂੰ ਆਪਣੇ ਆਪ ਨੂੰ ਕੈਂਡੀਡੇਟ ਕਲੇਮ ਕਰਦੀ ਹੈ। ਉਹਨੇ ਕੈਂਡੀਡੇਟ ਅਨਾਉਂਸ ਕਰਤਾ, ਹੁਣ ਤਾਂ ਸਬੂਤ ਦੀ ਲੋੜ ਨਹੀਂ, ਸਿੱਧੇ ਛਾਂਗ ਦਿਓ। ਛਾਂਗ ਦੀ। ਤੁਸੀਂ ਬਰਾਬਰ ਦੀ ਸੁਧਾਰ ਲਹਿਰ ਚਲਾ ਲਓ, ਕਮੇਟੀ ਚਲਾ ਲਓ ਤੇ ਮੁੜ ਕੇ ਕਹੋ ਸਾਨੂੰ ਨੋਟਿਸ ਨਹੀਂ ਦਿੰਦੇ। ਸੋ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਬਿਲਕੁਲ ਉਹਨਾਂ ਨੂੰ ਵੀ, ਸੁਧਾਰੀਆਂ ਨੂੰ ਵੀ ਕਲੀਅਰ ਹੋਣਾ ਚਾਹੀਦਾ ਕਿ Shiromani Akali Dal ਪੋਲੀਟੀਕਲ ਪਾਰਟੀ ਨਹੀਂ, ਇੱਕ ਮੂਵਮੈਂਟ ਹੈ। ਮਤ ਇਹ ਭੁਲੇਖੇ 'ਚ ਰਹਿਣ ਕਿ ਇਹ ਐਨਸੀਪੀ ਜਾਂ